ਅੱਜ ਦੀ ਇਹ ਘਟਨਾ ਬਠਿੰਡਾ ਸ਼ਹਿਰ ਦੀ ਹੈ, ਜਿੱਥੇ ਕੁਝ ਅਜਿਹਾ ਹੋ ਗਿਆ ਜਿਸ ਨੇ ਪਰਮਾਤਮਾ ਦੇ ਉੱਤੇ ਲੋਕਾਂ ਦਾ ਵਿਸ਼ਵਾਸ ਹੋਰ ਵੀ ਦੁੱਗਣਾ ਕਰ ਦਿੱਤਾ ਤੇ ਉਹਨਾਂ ਲੋਕਾਂ ਨੂੰ ਵੀ ਇੱਕ ਅਜਿਹੀ ਸ਼ਕਤੀ ਦਿੱਤੀ ਕਿ ਉਹ ਹਰ ਚੀਜ਼ ਨੂੰ ਮੰਨਣ ਵਾਸਤੇ ਭਾਣਾ ਜਿਹੜਾ ਹੈਗਾ ਉਹ ਖੁਦ ਮੰਨ ਸਕਣ। ਕਿਉਂਕਿ ਅਕਸਰ ਅਸੀਂ ਜਦੋਂ ਵੀ ਕੁਝ ਹੁੰਦਾ ਹੈ ਤਾਂ ਪਰਮਾਤਮਾ ਨੂੰ ਆਰੋਪੀ ਠਹਿਰਾ ਦਿੰਦੇ ਹਾਂ ਕਿ ਪਰਮਾਤਮਾ, ਤੂੰ ਆਹ ਕੀ ਕਰ ਦਿੱਤਾ, ਤੈਨੂੰ ਭੋਰਾ ਤਰਸ ਨਾ ਆਇਆ, ਤੂੰ ਆਹ ਕੀ ਕਰਤਾ। ਅਜਿਹਾ ਕੁਝ ਅਸੀਂ ਬੋਲ ਕੇ ਪਰਮਾਤਮਾ ਤੇ ਬਹੁਤ ਗੁੱਸਾ ਲਾਉਂਦੇ ਹਾਂ, ਪਰ ਕਈ ਮਹੀਨਿਆਂ ਬਾਅਦ ਸਾਨੂੰ ਖੁਦ ਅਹਿਸਾਸ ਹੁੰਦਾ ਹੈ ਕਿ ਜੋ ਹੋਇਆ ਸੀ ਉਹ ਚੰਗੇ ਵਾਸਤੇ ਹੋਇਆ ਸੀ। ਸੋ ਅਜਿਹਾ ਕੁਝ ਜਿਹੜਾ ਹੈਗਾ ਇਸੇ ਕਹਾਣੀ ਦੇ ਵਿੱਚ ਤੁਹਾਨੂੰ ਵੇਖਣ ਨੂੰ ਮਿਲੇਗਾ, ਜਿਸ ਦੇ ਨਾਲ ਤੁਹਾਡਾ ਰੱਬ ਦੇ ਉੱਤੇ ਯਕੀਨ ਜਿਹੜਾ ਹੈਗਾ ਹੋਰ ਵੀ ਜ਼ਿਆਦਾ ਹੋ ਜਾਵੇਗਾ, ਕਿਉਂਕਿ ਇੱਥੇ ਪਰਮਾਤਮਾ ਨੇ ਕੁਝ ਅਜਿਹਾ ਕੀਤਾ ਜਿਸ ਦੀ ਸ਼ਾਇਦ ਕੋਈ ਕਲਪਨਾ ਵੀ ਨਹੀਂ ਕਰ ਸਕਦਾ। ਬਠਿੰਡਾ ਦਾ ਰਹਿਣ ਵਾਲਾ ਬਲਵਿੰਦਰ ਸਿੰਘ, ਜੋ ਕਿ ਹਰ ਸਾਲ ਸਾਈਂ ਬਾਬਾ ਦੇ ਸ਼ਿਰੜੀ ਮੰਦਰ ਜਾਂਦਾ ਸੀ, ਸਾਈਂ ਬਾਬਾ ਦੀ ਬਹੁਤ ਪੂਜਾ ਕਰਦਾ ਸੀ, ਬਹੁਤ ਨਾਮ ਜਪਦਾ ਸੀ, ਜਿਸ ਕਰਕੇ ਉਸਦਾ ਵਿਸ਼ਵਾਸ ਸਾਈਂ ਬਾਬਾ ਦੇ ਉੱਤੇ ਪੂਰੀ ਤਰ੍ਹਾਂ ਦੇ ਨਾਲ ਟਿਕਿਆ ਹੋਇਆ ਸੀ। ਇਸ ਸਾਲ ਵੀ ਬਲਵਿੰਦਰ ਨੇ ਸ਼ਿਰੜੀ ਜਾਣਾ ਸੀ, ਜਿਸ ਕਰਕੇ ਉਸਨੇ ਤਿਆਰੀ ਕਰ ਲਈ, ਪਰ ਜਾਣ ਤੋਂ ਦੋ ਤਿੰਨ ਦਿਨ ਪਹਿਲਾਂ ਹੀ ਉਸਨੂੰ ਇੱਕ ਸੁਪਨਾ ਆਉਂਦਾ ਹੈ, ਜਿੱਥੇ ਸਾਈਂ ਬਾਬਾ ਕਹਿੰਦੇ ਨੇ ਕਿ ਬੱਚਾ, ਇਸ ਵਾਰ ਤੂੰ ਸ਼ਿਰੜੀ ਨਾ ਆਈਂ। ਉੱਠਦਾ ਹੈ, ਦੇਖਦਾ ਹੈ ਕਿ ਸਾਈਂ ਬਾਬਾ ਨੇ ਉਸਨੂੰ ਦਰਸ਼ਨ ਦਿੱਤੇ। ਇੱਕ ਪਲ ਉਹ ਖੁਸ਼ ਹੁੰਦਾ ਹੈ, ਦੂਜੇ ਪਲ ਹੀ ਉਦਾਸ ਹੋ ਜਾਂਦਾ ਹੈ ਕਿ ਸਾਈਂ ਬਾਬਾ ਮੈਨੂੰ ਰੋਕ ਕਿਉਂ ਰਹੇ ਨੇ, ਮੈਨੂੰ ਕਿਉਂ ਰੋਕਿਆ ਜਾ ਰਿਹਾ ਕਿ ਮੈਂ ਸ਼ਿਰੜੀ ਨਾ ਆਵਾਂ। ਜਦੋਂ ਉਹ ਇਹ ਬਾਰੇ ਇਸ ਸਭ ਬਾਰੇ ਸੋਚਦਾ ਕਿ ਸਾਈਂ ਬਾਬਾ ਉਸ ਨੂੰ ਰੋਕ ਰਹੇ ਨੇ, ਤਾਂ ਬੜਾ ਉਦਾਸ ਮਨ ਕਰ ਲੈਂਦਾ ਕਿ ਮੇਰੇ ਨਾਲ ਅਜਿਹਾ ਜਿਹੜਾ ਸਾਈਂ ਨਾਥ ਦੇ ਵੱਲੋਂ ਕਿਉਂ ਕੀਤਾ ਜਾ ਰਿਹਾ, ਜਿਸ ਕਰਕੇ ਉਹ ਉਦਾਸ ਹੋ ਜਾਂਦਾ ਤੇ ਸੋਚਦਾ ਇਹ ਮੇਰੇ ਮਨ ਦਾ ਵਹਿਮ ਤਾਂ ਨਹੀਂ, ਕਿਤੇ ਮੈਂ ਵਹਿਮ ਦੇ ਵਿੱਚ ਆ ਕੇ ਮੈਂ ਆਪਣੀ ਯਾਤਰਾ ਤਾਂ ਨਹੀਂ ਖਰਾਬ ਕਰ ਲਵਾਂਗਾ। ਉਹ ਇਹੀ ਸੋਚਦਾ ਕਿ ਬਸ ਇਹ ਕੁਛ ਨਾ ਹੋਵੇ। ਅਗਲੇ ਦਿਨ ਉਸ ਨੂੰ ਫਿਰ ਇਹੀ ਸੁਪਨਾ ਆਉਂਦਾ ਹੈ, ਜਿੱਥੇ ਸਾਈਂ ਨਾਥ ਕਹਿੰਦੇ ਨੇ ਕਿ ਤੂੰ ਸ਼ਿਰੜੀ ਨਾ ਆਈਂ। ਉਸਨੇ ਫਿਰ ਦੇਖਿਆ, ਫਿਰ ਖੁਸ਼ ਹੋਇਆ ਤੇ ਫਿਰ ਸੋਚਿਆ ਕਿ ਹੁਣ ਉਦਾਸ ਹੋਵਾਂ ਕਿ ਖੁਸ਼ ਹੋਵਾਂ, ਸਾਈਂ ਨਾਥ ਉਸ ਨੂੰ ਦਰਸ਼ਨ ਕਿਵੇਂ ਦੇ ਰਹੇ ਨੇ। ਉਹ ਇਹੀ ਸੋਚ ਰਿਹਾ ਸਾਈਂ ਨਾਥ ਉਸ ਨੂੰ ਰੋਕ ਕਿਉਂ ਰਹੇ ਨੇ। ਉਸਦੇ ਮਨ ਦੇ ਵਿੱਚ ਬਸ ਇਹੀ ਗੱਲ ਹੁੰਦੀ ਹੈ, ਜਿਸ ਕਰਕੇ ਉਹ ਇੱਕਦਮ ਜਿਹੜਾ ਹੈ ਉਦਾਸ ਹੋ ਜਾਂਦਾ ਹੈ, ਆਪਣਾ ਮਨ ਜਿਹੜਾ ਹੈ ਪੂਰੀ ਤਰ੍ਹਾਂ ਦੇ ਨਾਲ ਭਰ ਲੈਂਦਾ ਹੈ। ਹੁੰਦਾ ਕੀ ਹੈ, ਉਸਨੂੰ ਸੁਪਨਾ ਜ਼ਰੂਰ ਆਉਂਦਾ, ਪਰ ਉਹ ਉਦਾਸ ਸੀ ਕਿ ਉਸਦੀ ਯਾਤਰਾ ਦੇ ਵਿੱਚ ਵਿਘਨ ਇਸ ਵਾਰ ਕਿਵੇਂ ਆ ਗਿਆ, ਕਿ ਉਸਦੇ ਕੋਲੋਂ ਕੋਈ ਗਲਤੀ ਹੋ ਗਈ। ਬਸ ਇਹੀ ਸਭ ਜਿਹੜਾ ਉਹ ਸੋਚਦਾ ਰਹਿੰਦਾ ਤੇ ਰੱਬ ਨੂੰ ਕਹਿੰਦਾ ਕਿ ਸਾਈਂ ਨਾਥ, ਮੈਂ ਤੇਰੇ ਕੋਲ ਆਉਣਾ ਚਾਹੁੰਦਾ ਹਾਂ, ਇਸ ਵਾਰ ਤੂੰ ਮੈਨੂੰ ਕਿਉਂ ਰੋਕਦਾ ਪਿਆ। ਉਸਨੇ ਸੋਚਿਆ ਕਿ ਸਾਰਾ ਜਿਹੜਾ ਹੈ ਮੇਰੇ ਮਨ ਦਾ ਵਹਿਮ ਹੈ, ਤਾਂ ਉਹ ਕੀ ਕਰਦਾ ਹੈ, ਟਿਕਟਾਂ ਬੁੱਕ ਕਰਾ ਲੈਂਦਾ ਹੈ। ਉਸਨੇ ਕੋਸ਼ਿਸ਼ ਕੀਤੀ ਕਿ ਮੈਂ ਜਾਵਾਂਗਾ, ਟਿਕਟਾਂ ਬੁੱਕ ਕਰਾਈਆਂ। ਟਿਕਟਾਂ ਬੁੱਕ ਕਰਾਉਣ ਤੋਂ ਬਾਅਦ ਆਪਣੀ ਘਰਵਾਲੀ ਨੂੰ ਉਹ ਚੰਗਾ ਕਹਿ ਕੇ ਜਿਹੜਾ ਹੈਗਾ ਰੇਲਵੇ ਸਟੇਸ਼ਨ ਤੇ ਚਲਾ ਜਾਂਦਾ ਹੈ। ਉੱਥੇ ਜਾਂਦਾ ਹੈ, ਉੱਥੇ ਜਾ ਕੇ ਆਪਣੀ ਬੁੱਕ ਕੀਤੀ ਹੋਈ ਸੀਟ ਉਹ ਮੱਲ ਕੇ ਬੈਠ ਜਾਂਦਾ ਹੈ। ਅਚਾਨਕ ਉਸਦੇ ਕੋਲ ਇੱਕ ਬਜ਼ੁਰਗ ਆਉਂਦਾ ਹੈ, ਇੱਕ ਜੋੜਾ ਹੁੰਦਾ ਹੈ, ਉਸਦੇ ਕੋਲ ਆਉਂਦਾ ਹੈ ਤੇ ਕਹਿੰਦਾ ਹੈ ਕਿ ਬੱਚਾ, ਕੀ ਤੂੰ ਇਹ ਸੀਟ ਮੈਨੂੰ ਦੇ ਦੇਵੇਂਗਾ? ਅੱਗੋਂ ਦੀ ਬਲਵਿੰਦਰ ਕਹਿੰਦਾ, ਬਾਬਾ ਕੀ ਗੱਲ ਕਰਦੇ ਹੋ, ਜੇ ਮੈਂ ਤੁਹਾਨੂੰ ਇਹ ਸੀਟ ਦੇ ਦਿੱਤੀ ਤਾਂ ਮੈਂ ਯਾਤਰਾ ਤੇ ਕਿਵੇਂ ਜਾਵਾਂਗਾ? ਬਜ਼ੁਰਗ ਜੋੜਾ ਕਹਿਣ ਲੱਗਾ, ਮੇਰੀ ਮਜਬੂਰੀ ਹੈ। ਅੱਗੋਂ ਬਲਵਿੰਦਰ ਨੇ ਕਿਹਾ ਕਿ ਬਾਬਾ, ਮਜਬੂਰੀ ਤਾਂ ਸਭ ਦੀ ਹੁੰਦੀ ਹੈ, ਜੇ ਮੈਂ ਹਰ ਕਿਸੇ ਦੀ ਮਜਬੂਰੀ ਵੇਖਣ ਲੱਗ ਗਿਆ ਫਿਰ ਤਾਂ ਮੇਰਾ ਘਰ ਚੱਲ ਪਿਆ। ਮੈਂ ਹਰ ਸਾਲ ਯਾਤਰਾ ਤੇ ਜਾਣਾ ਹਾਂ ਤੇ ਮੈਂ ਇਸ ਸਾਲ ਵੀ ਜਾਣਾ ਹੈ। ਮੈਂ ਤੁਹਾਡੇ ਕਹੇ ਮੁਤਾਬਿਕ ਮੈਂ ਕਿਵੇਂ ਸੀਟ ਛੱਡ ਦੇਵਾਂ, ਕਿ ਮੈਂ ਯਾਤਰਾ ਨਹੀਂ ਕਰਨੀ? ਤਾਂ ਬਜ਼ੁਰਗ ਜਿਹੜਾ ਹੁੰਦਾ ਹੈ ਕਿ ਕਹਿੰਦਾ ਹੈ, ਮੈਂ ਤੇਰੇ ਅੱਗੇ ਹੱਥ ਜੋੜਦਾ, ਤੂੰ ਮੈਨੂੰ ਇਹ ਸੀਟ ਦੇ ਦੇ। ਜਿੱਦਾਂ ਮੰਨੋ ਬਜ਼ੁਰਗ ਤਾਂ ਉਸਦੇ ਪਿੱਛੇ ਪੈ ਗਿਆ ਸੀ। ਤਾਂ ਬਜ਼ੁਰਗ ਜਿਹੜਾ ਹੁੰਦਾ ਹੱਥ ਜੋੜਦਿਆਂ ਕਹਿੰਦਾ ਹੈ ਕਿ ਮੈਂ ਸ਼੍ਰੀ ਹਜ਼ੂਰ ਸਾਹਿਬ ਚੱਲਿਆ ਹਾਂ, ਮੇਰੀ ਪਤਨੀ ਬਹੁਤ ਬਿਮਾਰ ਹੈ, ਆਖਰੀ ਸਾਹਾਂ ਦੀ ਆਖਰੀ ਸਟੇਜ ਤੇ, ਤੇ ਉਸਦੀ ਇੱਛਾ ਹੈ ਕਿ ਉਹ ਤਖਤ ਸ਼੍ਰੀ ਹਜ਼ੂਰ ਸਾਹਿਬ ਜਾ ਕੇ ਆਪਣੇ ਪ੍ਰਾਣ ਤਿਆਗ ਦੇਵੇ ਗੁਰੂ ਦੇ ਚਰਨਾਂ ਦੇ ਵਿੱਚ। ਇਸ ਕਰਕੇ ਮੈਂ ਉਸਨੂੰ ਹਜ਼ੂਰ ਸਾਹਿਬ ਲੈ ਕੇ ਜਾ ਰਿਹਾ। ਮੈਂ ਉਸਨੂੰ ਬਚਾ ਤਾਂ ਨਹੀਂ ਸਕਦਾ, ਪਰ ਮੈਂ ਉਸਦੀ ਆਖਰੀ ਇੱਛਾ ਪੂਰੀ ਕਰਨੀ ਚਾਹੁੰਦਾ ਹਾਂ, ਤੂੰ ਮੈਨੂੰ ਇਹ ਸੀਟ ਦੇ ਦੇ। ਇਹ ਸੁਣ ਕੇ ਜੋ ਬਲਵਿੰਦਰ ਹੁੰਦਾ ਉਸ ਨੂੰ ਤਰਸ ਆਉਂਦਾ ਤੇ ਉਹ ਸੀਟ ਖਾਲੀ ਕਰ ਦਿੰਦਾ ਕਿ ਲਓ, ਤੁਸੀਂ ਸੀ ਮੇਰੀ ਸੀਟ ਉੱਤੇ ਬੈਠੋ ਤੇ ਤੁਸੀਂ ਚਲੇ ਜਾਓ। ਬਲਵਿੰਦਰ ਦੇ ਨਾਲ ਅਸਲ ਦੇ ਵਿੱਚ ਦੋ ਸ਼ਖਸ ਸੀ, ਕਿਉਂਕਿ ਉਹ ਆਪਣੀ ਘਰਵਾਲੀ ਦੇ ਨਾਲ ਨਹੀਂ, ਆਪਣੇ ਕਿਸੇ ਸਕੇ ਦੇ ਨਾਲ ਜਾ ਰਿਹਾ ਸੀ। ਸਕੇ ਸੰਬੰਧੀ ਦੇ ਨਾਲ ਉਸਨੇ ਦੋ ਟਿਕਟਾਂ ਕਰਵਾਈਆਂ ਹੋਈਆਂ ਸੀ, ਜਿਸ ਕਰਕੇ ਉਹ ਸੀਟ ਜਿਹੜੀ ਹੁੰਦੀ ਹੈ ਉਸਨੇ ਉਸ ਜੋੜੇ ਨੂੰ ਦੇ ਦਿੱਤੀ। ਨਾਲੇ ਉਹ ਪੈਸੇ ਜਿਹੜੇ ਉਸਨੇ ਮੱਥਾ ਟੇਕਣ ਲਈ ਰੱਖੇ ਸੀ, ਨਾਲੇ ਕੁਝ ਖਾਣ ਪੀਣ ਦਾ ਸਮਾਨ ਜੋ ਖੁਦ ਨਾਲ ਲੈ ਕੇ ਜਾ ਰਿਹਾ ਸੀ, ਹੋਰ ਵੀ ਜ਼ਰੂਰੀ ਚੀਜ਼ਾਂ ਜਿਹੜੀਆਂ ਸੀ ਉਸਨੇ ਹਜ਼ੂਰ ਸਾਹਿਬ ਵਾਸਤੇ ਉਸ ਜੋੜੇ ਨੂੰ ਦੇ ਦਿੱਤੀਆਂ ਤੇ ਕਿਹਾ ਕਿ ਤੁਸੀਂ ਮੇਰੇ ਨਾਂ ਦਾ ਮੱਥਾ ਟੇਕ ਦਿਓ, ਮੇਰੇ ਨਾਂ ਵਾਸਤੇ ਵੀ ਉੱਥੇ ਤੁਸੀਂ ਅਰਦਾਸ ਕਰ ਦਿਓ। ਬਜ਼ੁਰਗ ਜੋੜਾ ਖੁਸ਼ ਹੁੰਦਾ ਤੇ ਜੋ ਬਲਵਿੰਦਰ ਹੁੰਦਾ ਰੱਬ ਦਾ ਭਾਣਾ ਮੰਨ ਕੇ ਚੁੱਪ ਚਪੀਤੇ ਘਰ ਆ ਜਾਂਦਾ। ਘਰੇ ਆ ਕੇ ਉਸਨੇ ਆਪਣੀ ਪਤਨੀ ਨੂੰ ਸਾਰੀ ਗੱਲ ਦੱਸੀ ਕਿ ਏਦਾਂ ਕਰਕੇ ਕੋਈ ਗੱਲ ਹੋਈ ਸੀ। ਅਸਲ ਦੇ ਵਿੱਚ ਜੋ ਬਲਵਿੰਦਰ ਸੀ, ਉਸਦੀ ਪਤਨੀ ਘਰ ਦੇ ਵਿੱਚ ਇਕੱਲੀ ਸੀ। ਉਸਦੇ ਜੋ ਜਿਹੜੇ ਧੀਆਂ ਪੁੱਤਰ ਸੀਗੇ ਉਹ ਬਾਹਰ ਰਹਿੰਦੇ ਹੁੰਦੇ ਨੇ। ਸੋ ਜਦੋਂ ਘਰੇ ਆਇਆ, ਉਸਨੇ ਆਪਣੀ ਪਤਨੀ ਨੂੰ ਸਾਰੀ ਗੱਲ ਦੱਸੀ। ਉਸ ਤੋਂ ਬਾਅਦ ਉਸਦੀ ਜਿਹੜੀ ਪਤਨੀ ਹੁੰਦੀ ਹੈ ਉਹ ਬਾਥਰੂਮ ਦੇ ਵਿੱਚ ਜਾਂਦੀ ਹੈ। ਦੋ ਮਿੰਟ, ਪੰਜ ਮਿੰਟ, ਦਸ ਮਿੰਟ ਜਦੋਂ ਨਾ ਆਈ ਤਾਂ ਬਲਵਿੰਦਰ ਦਰਵਾਜ਼ਾ ਖੜਕਾਉਂਦਾ ਹੈ। ਜਦ ਦਰਵਾਜ਼ਾ ਨਾ ਖੁੱਲਿਆ ਤਾਂ ਉਸਨੇ ਦਰਵਾਜ਼ਾ ਤੋੜ ਦਿੱਤਾ। ਅੰਦਰ ਵੇਖਿਆ ਤਾਂ ਉਸਦੀ ਘਰਵਾਲੀ ਜਿਹੜੀ ਹੈ ਬੇਹੋਸ਼ ਪਈ ਸੀ। ਬਲਵਿੰਦਰ ਜਿਹੜਾ ਜਦੋਂ ਦੇਖਦਾ ਤਾਂ ਤੁਰੰਤ ਉਸਨੂੰ ਚੁੱਕਦਾ ਤੇ ਹਸਪਤਾਲ ਲੈ ਜਾਂਦਾ। ਡਾਕਟਰ ਨੇ ਦੱਸਿਆ ਕਿ ਉਸਦੀ ਘਰਵਾਲੀ ਨੂੰ ਸਾਇਲੈਂਟ ਅਟੈਕ ਆਇਆ ਸੀ, ਅਗਰ ਥੋੜ੍ਹੀ ਜਿਹੀ ਵੀ ਦੇਰ ਹੋਰ ਹੋ ਜਾਂਦੀ ਹਸਪਤਾਲ ਲਿਜਾਉਣ ਦੇ ਵਿੱਚ ਤਾਂ ਬਹੁਤ ਮਾੜਾ ਹੋ ਸਕਦਾ ਸੀ। ਜਦੋਂ ਬਲਵਿੰਦਰ ਨੇ ਗੱਲ ਸੁਣੀ ਤਾਂ ਉਸਦੇ ਪੈਰਾਂ ਦੇ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ। ਉਸਨੇ ਸੋਚਿਆ, ਜੇ ਅੱਜ ਮੈਂ ਸ਼ਿਰਡੀ ਚਲਾ ਜਾਂਦਾ ਤਾਂ ਮੇਰੀ ਘਰਵਾਲੀ ਅਗਲੇ ਦਸ ਦਿਨਾਂ ਤੱਕ ਬਾਥਰੂਮ ਦੇ ਵਿੱਚ ਮਰੀ ਪਈ ਰਹਿੰਦੀ, ਕਿਸੇ ਨੂੰ ਪਤਾ ਤੱਕ ਨਹੀਂ ਲੱਗਣਾ ਸੀ। ਉਸਨੇ ਪਰਮਾਤਮਾ ਦਾ ਇੱਦਾਂ ਸ਼ੁਕਰਾਨਾ ਕੀਤਾ ਕਿ ਬਸ ਉਸਦੀਆਂ ਅੱਖਾਂ ਭਰ ਆਈਆਂ। ਉਸਨੇ ਉਸ ਬਜ਼ੁਰਗ ਜੋੜੇ ਦਾ ਵੀ ਸ਼ੁਕਰਾਨਾ ਕੀਤਾ। ਉਸਨੇ ਇਹ ਨਹੀਂ ਦੇਖਿਆ ਕਿ ਉਹ ਸਾਈਂ ਬਾਬਾ ਨੂੰ ਮੰਨਦਾ। ਉਸਨੇ ਸਾਡੇ ਦਸਾਂ ਗੁਰੂਆਂ ਦਾ ਧੰਨਵਾਦ ਕੀਤਾ। ਉਸਨੇ ਬਸ ਇਹ ਖੁਸ਼ੀ ਮਨਾਈ ਕਿ ਉਸਦੀ ਘਰਵਾਲੀ ਜਿਉਂਦੀ ਹੈ। ਇਸ ਕਰਕੇ ਉਸਨੂੰ ਸਾਈਂ ਬਾਬਾ ਵਾਰ-ਵਾਰ ਜਿਹੜੇ ਨੇ ਰੋਕਦੇ ਪਏ ਸੀ ਕਿ ਤੂੰ ਗੁਰੂ ਘਰ ਤੂੰ ਇੱਥੇ ਸ਼ਿਰਡੀ ਨਾ ਆਈ। ਪਰ ਇੱਥੇ ਦੇਖੋ ਪਰਮਾਤਮਾ ਨੇ ਉਸਦੀ ਕਿੰਨੀ ਬਾਂਹ ਫੜੀ, ਜਿਸ ਕਰਕੇ ਉਹ ਵਾਰ-ਵਾਰ ਪਰਮਾਤਮਾ ਦਾ ਸ਼ੁਕਰਾਨਾ ਕਰ ਰਿਹਾ ਸੀ ਤੇ ਉਸਦੇ ਵੱਲੋਂ ਜਿਹੜੀ ਹੈ ਕਹਾਣੀ ਸਾਡੇ ਨਾਲ ਸਾਂਝੀ ਕੀਤੀ ਜਾਂਦੀ ਹੈ, ਜਿਹੜੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਹੁਣ ਇਸ ਤੋਂ ਤੁਹਾਨੂੰ ਇਹੀ ਸਿੱਖਿਆ ਮਿਲਦੀ ਹੈ, ਸਾਡਾ ਕਹਾਣੀ ਤੁਹਾਡੇ ਤੱਕ ਪਹੁੰਚਾਉਣ ਦਾ ਇਹੀ ਮਕਸਦ ਹੁੰਦਾ ਹੈ ਕਿ ਤੁਸੀਂ ਰੱਬ ਦੇ ਭਾਣੇ ਦੇ ਵਿੱਚ ਖੁਸ਼ ਰਹੋ। ਤੁਸੀਂ ਬਸ ਇਹ ਦੇਖੋ ਕਿ ਜੋ ਰੱਬ ਕਰਦਾ ਹੈ ਉਹ ਬਿਲਕੁਲ ਸਹੀ ਕਰਦਾ ਹੈ। ਤੁਸੀਂ ਇਸ ਗੱਲ ਦੇ ਉੱਤੇ ਜਦੋਂ ਵਿਸ਼ਵਾਸ ਕਰਨਾ ਸ਼ੁਰੂ ਕਰ ਦਿੱਤਾ, ਤੁਹਾਡੀ ਜ਼ਿੰਦਗੀ ਆਪਣੇ ਆਪ ਹੀ ਬਦਲ ਜਾਏਗੀ। ਤੁਸੀਂ ਬਸ ਇਹੀ ਕਹਿਣਾ, ਰੱਬ ਜੋ ਕਰਦਾ ਹੈ ਚੰਗਾ ਕਰਦਾ ਹੈ, ਪਰਮਾਤਮਾ ਨੇ ਜੋ ਕੀਤਾ ਹੈ ਉਹ ਸਾਡੇ ਭਲੇ ਵਾਸਤੇ ਕੀਤਾ ਹੈ। ਜਿਸ ਦਿਨ ਤੁਸੀਂ ਇਹ ਚੀਜ਼ ਮੰਨ ਲਈ, ਤੁਹਾਡੀ ਜ਼ਿੰਦਗੀ ਜਿਹੜੀ ਹੈ ਬਿਲਕੁਲ ਤਰ ਜਾਏਗੀ। ਤੁਹਾਨੂੰ ਕਿਸੇ ਵੀ ਤਰ੍ਹਾਂ ਦੇ ਦੁੱਖ ਤਕਲੀਫ ਦੇ ਵਿੱਚ ਰਹਿਣ ਦੀ ਲੋੜ ਨਹੀਂ ਪਵੇਗੀ। ਸੋ ਅਗਰ ਤੁਹਾਡੇ ਨਾਲ ਵੀ ਕੁਝ ਅਜਿਹਾ ਹੁੰਦਾ ਤਾਂ ਤੁਸੀਂ ਵੀ ਪਰਮਾਤਮਾ ਦੇ ਦਿਖਾਏ ਰਸਤੇ ਤੇ ਚੱਲੋ, ਨਾ ਕਿ ਉਸਨੂੰ ਵਹਿਮ ਸਮਝ ਕੇ ਦੂਜਾ ਰਸਤਾ ਚੁਣੋ। ਸੋ ਤੁਹਾਨੂੰ ਕਿੱਦਾਂ ਲੱਗੀ ਇਹ ਕਹਾਣੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ। ਅਗਰ ਤੁਹਾਡੇ ਕੋਲ ਵੀ ਕੋਈ ਇੱਦਾਂ ਦੀ ਸੱਚੀ ਘਟਨਾ ਹੈ ਜੋ ਤੁਸੀਂ ਸਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਆਪਣੀ ਕਹਾਣੀ ਲਿਖ ਕੇ ਜ਼ਰੂਰ ਦਿਓ। ਇਸ ਦੇ ਨਾਲ ਅਸੀਂ ਤੁਹਾਡਾ ਮੈਸੇਜ ਜਿਹੜਾ ਤਾਂ ਲੋਕਾਂ ਤੱਕ ਪੁੱਜਦਾ ਕਰ ਦੇਵਾਂਗੇ ਤੇ ਤੁਹਾਡੀ ਕਹਾਣੀ ਜਿਹੜੀ ਹੈ ਹਰ ਕਿਸੇ ਤੱਕ ਪਹੁੰਚੇਗੀ। ਇਸ ਕਹਾਣੀ ਦੇ ਬਾਬਤ ਜੋ ਤੁਹਾਡੇ ਵਿਚਾਰ ਨੇ, ਜੋ ਤੁਹਾਡੇ ਮਨ ਦੇ ਵਿੱਚ ਆਏ ਨੇ, ਕਮੈਂਟ ਸੈਕਸ਼ਨ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਵੀਡੀਓ ਸ਼ੇਅਰ ਕਰ ਦਿਓ। ਅਗਰ ਤੁਸੀਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਦਿਓ।